ਗੁੱਡ ਮਾਰਨਿੰਗ ਜੀ ਸਾਰੇ ਬੱਚਿਆਂ ਨੂੰ। ਅੱਛਾ, ਹੁਣ ਨਾ ਮੈਂ ਦੋ ਬੱਚੇ ਬੁਲਾ ਕੇ ਤੁਹਾਨੂੰ ਪੁੱਛੂੰਗਾ ਵੀ ਇਹਨਾਂ 'ਚ ਲੰਬਾ ਕੌਣ ਆ ਤੇ ਛੋਟਾ ਕੌਣ ਆ। ਤੁਸੀਂ ਮੈਨੂੰ ਉਹਦਾ ਆਨਸਰ ਦੇਣਾ। ਦਿਓਗੇ ਆਨਸਰ? Very good. ਗੈਵੀ ਆ ਜਾਓ, ਖੜੇ ਹੋ। ਨਕਸ਼ ਆ ਜਾਓ, ਨਕਸ਼ ਨਾਲ ਖੜੋ ਗੈਵੀ ਦੇ ਅੱਗੇ। ਇਹਨਾਂ ਦੋਨਾਂ 'ਚ ਲੰਬਾ ਕੌਣ ਆ ਬਈ ਤੇ ਛੋਟਾ ਕੌਣ ਆ? Very good. ਹੁਣ ਦੱਸੋ ਇਹਨਾਂ 'ਚ ਲੰਬਾ ਕੌਣ ਆ, ਛੋਟਾ ਕੌਣ ਆ? ਵੈਰੀ ਗੁੱਡ ਜੀ, ਕਲੈਪਿੰਗ ਕਰੋ ਸਾਰੇ ਬੱਚਿਆਂ ਲਈ।